ਪਰਿਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਕਿ ਕਿੰਨੀ ਕਾ ਤੁਹਾਡੇ ਸਾਹਮਣੇ ਆ ਸਾਰੀ ਜਦੋਂ ਇੱਕ ਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ ਉਹਦੇ ਨਾਲ ਜਿਹੜਾ ਉਹ ਫਾਇਦਾ ਹੁੰਦਾ ਪਰ ਬਹੁਤ ਜਗ੍ਹਾ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ ਮੇਰਾ ਵਿਭਾਗਾਂ ਨੂੰ ਥੋੜੀ ਬੇਨਤੀ ਆ ਵੀ ਉਹ ਵੀ ਕੀਤਾ ਜਾਵੇ ਉਹਦੇ ਨਾਲ ਜਾਣ ਮਾਅਦ ਵੀ ਰੱਖਿਆ ਜਿਹੜੀ ਉਹ ਹੋ ਸਕਦੀ ਹੈ ਤੇ ਜੀ ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ ਜਾਂ ਸਿੱਖਣੀ ਚਾਹੀਦੀ ਹੈ ਕੋਈ ਏਡੀ ਗੱਲ ਨਹੀਂ तकरीबन ਸਾਰੇ ਡਰਾਈਵਰ ਹੀ ਨੇ ਵਧੀਆ ਨੇ ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪਾੜ੍ਹ ਸੀਗੇ ਤੇ ਸਾਰੇ ਪੜ੍ਹੇ ਲਿਖੇ ਨੇ ਔਰ YouTube ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ ਕਿਉਂਕਿ ਜਿਹੜੇ ਹਾਂ ਹੋਲੀ ਚਲਾਉਣ ਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਹੁਣ ਤਾਂ ਅੱਗੇ ਤੇ ਜਾਲੀ ਜੁਲੀ ਬਣ ਜਾਂਦੀ ਹੁੰਦੇ ਫਿਰ ਚਲਾ ਕੇ ਤੇ ਫਿਰ ਚਲਦੀ ਐ ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਤੇ ਪੀਲੀਆਂ ਲਾਈਟਾਂ ਚੱਲਦੀਆਂ ਹੋਣੇ ਚਾਹੀਦੀਆਂ ਇਹ ਨਹੀਂ ਵੀ ਤੁਸੀਂ ਤੁਹਾਨੂੰ ਵਿਜ਼ਿਬਿਲਟੀ ਦੇਖਦੀ ਆ ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ ਲਾਈਟਾਂ ਜਗਾ ਕੇ ਰੱਖੋ ਉਹ ਲਾਈਟਾਂ ਦਾ ਬਿੱਲ ਨਹੀਂ ਹੋਣਾ ਰਾਤ ਨੂੰ ਇੱਕ ਹਨੇਰਾ ਉੱਤੋਂ ਧੁੰਦ ਉਹ ਫਿਰ ਡਬਲ ਹੋ ਜਾਂਦੀ ਐ ਜੀ ਉੱਥੋਂ ਗੰਨਾ ਚੱਲ ਪਿਆ ਉਹ ਗੰਨਾ ਟਰਾਲੀਆਂ ਚੱਲ ਪਿਆ ਨੇ ਲਾਈਟ ਨਹੀਂ ਉਹਨਾਂ ਦੇ ਕਹਣਾ ਚੁੰਦੇ ਗੰਨੇ ਵਾਲਿਆਂ ਨੂੰ ਕੀ ਕਹਣਾ ਚੁੰਦੇ ਜੀ ਗੰਨੇ ਲਾ ਕੇ ਹੁੰਦੇ ਨੇ ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ ਚਲੋ ਸਾਲ ਬਾਅਦ 6 ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ ਤੇ ਆਉਨੇ ਹੋ ਪ੍ਰੋਪਰ ਇੰਡੀਕੇਟਰ ਵਗੈਰਾ ਜਿਹੜੀਆਂ ਲਾਈਟਾਂ ਜਿਹੜੀਆਂ ਹੁੰਦੇ ਡਿਜੀਟਲ ਬਹੁਤ ਲੱਗੀਆਂ ਨੇ ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ ਕਾਰਾਂ ਵਾਲਿਆਂ ਨੂੰ ਕਿ ਟਰਾਲੀ ਆ ਰਹੀ ਹੈ ਮੇਰਾ ਨਾਮ ਹੈ ਬਚਿੱਤਰ ਸਿੰਘ ਢੁੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਜੀ ਗੱਡੀਆਂ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਡਰਾਈਵਰ ਨੂੰ ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈ ਜਾਨ ਤੇ ਸਾਰਿਆਂ ਦੀ ਇਕੋ ਜੀ ਆ ਪਰਿਵਾਰ ਆ ਮਗਰ ਬੱਚੇ ਆ ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋ ਚਲਾਉਣੀ ਚਾਹੀਦੀ ਆ ਗੱਡੀਆਂ ਦੀਆਂ ਲਾਈਟਾਂ ਵਗੈਰਾ ਡਿਮ ਲਾਈਟਾਂ ਹੈਂਡਿਕਟਰ ਇਸ਼ਾਰੇ ਵਗੈਰਾ ਸਾਰੇ ਜਗਨੇ ਚਾਹੀਦੇ ਗੱਡੀਆਂ ਦੇ ਗੱਡੀ ਭਾਵੇਂ ਕੋਈ ਵੀ ਹੋਵੇ ਭਾਵੇਂ ਨਿੱਕੀ ਵੀ ਭਾਵੇਂ ਵੱਡੀ ਆ ਕਾਰ ਵਾ ਬੱਸ ਵਾ ਜੋ ਵੀ ਆ ਟਰੱਕ ਵਾ ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦੀ ਪਰੇਸ਼ਾਨੀ ਐ ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜ਼ਿਆਦਾ ਵੀ ਅੱਗੇ ਦਿਖਾਈ ਘਟ ਦਿੰਦਾ ਵਾ ਲਾਈਟਾਂ ਵਗੈਰਾ ਘਟ ਚੱਲਦੀਆਂ ਅੱਜ ਕੱਲ੍ਹ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀਆਂ ਆਉਂਦੀ ਐ ਐਕਸੀਡੈਂਟ ਤਾਂ ਹੁੰਦੇ ਜਾਂਦਾ ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ ਡਿਮ ਲਾਈਟ ਐਂਡੀਕੇਟਰ ਇਹ ਜਗਨੇ ਚਾਹੀਦੇ ਆ ਮੇਰਾ ਤੇ ਇਹ ਸੁਝਾਅ ਆ ਸਾਰਿਆਂ ਨੂੰ ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ ਗੱਡੀ ਜਿਹੜੀ ਗਲਤ ਨਾ ਚਲਾਈਏ ਉਹ ਵਟਾਕ ਵਗੈਰਾ ਤੋਂ ਨਾ ਕਰੀਏ ਸਭ ਤੋਂ ਪਹਿਲੀ ਗੱਲ ਤੇ ਆ ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ ਗੱਡੀ ਜਿਹੜੀ ਆ ਜ਼ਿਆਦਾ ਓਵਰ ਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ ਮੈਂ ਤੇ ਇਹ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ ਤੁੰਦ ਦੀ ਬਹੁਤ ਜਿਆਦੀ ਪਰੇਸ਼ਾਨੀ ਆ ਰਹੀ ਆ ਕੋ ਜਿਹੜੇ ਹੈਵੀ ਵਾਹਨ ਆ ਗੰਨੇ ਵਾਲੀਆਂ ਟਰਾਲੀਆਂ ਤੂੜੀ ਵਾਲੇ ਟਰੱਕ ਇਹਨਾਂ ਦੀ ਬਹੁਤ ਜਿਆਦੀ ਪਰੇਸ਼ਾਨੀ ਆ ਤੇ ਟਰਾਲੀਆਂ ਟਰੂਲੀਆਂ ਤਾਂ ਤੇ ਏਦਾਂ ਵੀ ਮਤਲਬ ਕੋਈ ਇੰਡੀਕੇਟਰ ਵੀ ਹੈ ਨਹੀਂ ਪਿੱਛੇ